ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਦੇਖੋ, ਆਹ ਕਿਸ ਤਰ੍ਹਾਂ ਦੇ ਚੈਨਲ ਜਿਹੜੇ YouTube ਉੱਤੇ ਬਣੇ ਪਏ ਨੇ AI ਦੇ, ਜਿਹੜੇ ਆ ਕਿਸ ਤਰ੍ਹਾਂ ਦੀਆਂ ਵੀਡੀਓ ਪਾ ਕੇ ਤੇ ਕੀ ਪ੍ਰਚਾਰ ਕਰ ਰਹੇ ਆ। ਦੇਖੋ, ਆਹ ਦੇਖੋ। ਠੀਕ ਹੈ ਜੀ, ਆਹ ਲਓ। ਇਹ ਤੇ ਬਹੁਤ ਹੀ ਜ਼ਿਆਦਾ ਮੰਦਭਾਗੀ ਇਹ ਵੀਡੀਓ ਨੇ। ਗੌਰਮੈਂਟ, ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਜ਼ਰੂਰ ਲੈਣਾ ਚਾਹੀਦਾ। ਇਹ ਇਕੱਲੇ ਸਿੱਖ ਧਰਮ ਹੀ ਨਹੀਂ, ਇਹਦੇ ਵਿੱਚ ਹੋਰ ਵੀ ਵੀਡੀਓਜ਼ ਨੇ ਜਿਹੜੀਆਂ ਮਸਜਿਦ ਤੇ ਮੰਦਰ ਨਾਲ, ਆਹ ਦੇਖੋ, ਮੰਦਰ ਨਾਲ ਰਿਲੇਟਿਡ, ਮਸਜਿਦ ਵਾਲੀ ਕਿੱਥੇ ਹੈ? ਆਹ ਲਓ, ਆਹ ਦੇਖੋ, ਆਹ ਕੀ ਕੁਝ ਇਹ ਵਿਖਾਉਣਾ ਕੀ ਚਾਹੁੰਦੇ ਨੇ? ਇਹਦੇ ਨਾਲ ਹੁਣ ਦੀ ਜਿਹੜੀ ਜ਼ਿੰਦਗੀ ਉੱਤੇ ਇੰਪੈਕਟ ਤੇ ਪੈਣਾ ਪੈਣਾ ਤੇ ਆਉਣ ਵਾਲੀ ਪੀੜ੍ਹੀ ਦਾ ਵੀ ਬਹੁਤ ਬੁਰਾ ਹਾਲ ਹੋਣਾ ਜੀ। ਆਹ ਦੇਖੋ, ਕਿੰਨਾ ਬੁਰਾ ਹਾਲ ਦੇਖੋ। ਆਹ ਲਓ, ਆਹ ਕੀ ਇਹਦੇ ਵਿੱਚ ਵਿਖਾਉਣਾ ਕੀ ਚਾਹੁੰਦੇ ਆ ਇਹ? ਇਹਨਾਂ ਨੂੰ ਰੋਕਿਆ ਜਾਵੇ, ਇਹਨਾਂ ਉੱਤੇ ਕੋਈ ਨਾ ਕੋਈ ਕਾਨੂੰਨ ਬਣਾਇਆ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਇਸ ਤਰ੍ਹਾਂ ਤੇ ਇਹ ਬੇੜਾ ਗਰਕ ਕਰ ਦੇਣਗੇ। ਇਹ ਤੇ ਵੀਡੀਓਜ਼ ਕਿੱਥੇ ਕਿੱਥੇ ਪਹੁੰਚ ਰਹੀਆਂ ਨੇ, ਹਿਰਦੇ ਵਲੂੰਧਰੇ ਜਾਣ ਡਏ ਆ, ਇਹਨਾਂ ਨੂੰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।